ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਣ ਦੀ ਭਾਊ ਨੂੰ ਸੀਟ ਮਿਲੀ ਆ ਨਾ, ਵੱਡੇ ਵੱਡੇ ਲੀਡਰਾਂ ਨੇ ਪੂਛਾਂ ਚੁੱਕ ਕੇ ਆਪਣੇ ਆਪਣੇ ਘਰਾਂ ਨੂੰ ਭੱਜ ਲਿਆ ਤੇ ਹੁਣ ਉਹਨਾਂ ਆਪਣੇ ਨਿੱਕੇ ਮੋਟੇ ਚਮਚੇ ਚਾਟਿਆਂ ਨੂੰ ਲੋਕਾਂ ਤੋਂ ਗਾਲਾਂ ਖਾਣ ਲਈ ਅੱਗੇ ਕਰਤਾ ਵੀ ਤੁਸੀਂ ਸੀਟ ਸੰਭਾਲ ਲਓ। ਰਾਣਾ ਗੁਰਜੀਤ ਇਹ ਗੱਲ ਮੰਨਿਆ ਵੀ ਮੇਰਾ ਮੁੰਡੇ ਨੇ ਸੀਟ ਲੜਨੀ ਸੀ। ਜਿੱਦਣ ਭਾਊ ਦੀ ਅਨਾਉਂਸਮੈਂਟ ਹੋ ਗਈ, ਉਦਣ ਇਹ ਭੱਜੇ ਆ ਤੇ ਹੁਣ ਗੱਲ ਪਲਟ ਕੇ ਉਹ ਮਾਤੜ ਬੰਦੇ ਦੇ ਗਲ ਪਾਉਂਦੇ ਪਏ ਕੁਲਬੀਰ ਦੇ ਵੀ ਇਹ ਕੁਲਬੀਰ ਨੇ ਲੜਨੀ ਸੀ। ਕੁਲਬੀਰ ਨੇ ਕੋਈ ਸੀਟ ਨਹੀਂ ਲੜਨੀ ਸੀ। ਚਲੋ ਸਾਡਾ ਨੇੜਲਾ ਬੰਦਾ, ਅਸੀਂ ਫੇਰ ਵੀ ਸੱਚਾਈ ਦੱਸਦੇ ਹਾਂ ਵੀ ਕੋਈ ਸੀਟ ਨਹੀਂ ਸੀ। ਇਹ 10 ਦਿਨ ਪਹਿਲਾਂ ਰਾਣੇ ਗੁਰਜੀਤ ਦੇ ਮੁੰਡੇ ਦੀਆਂ ਪੋਸਟਾਂ ਸੁਲਤਾਨਪੁਰ ਵੀ ਪੈਂਦੀਆਂ ਸੀ, ਹੋਰ ਜਗ੍ਹਾ ਤੇ ਵੀ ਪੈਂਦੀਆਂ ਵੀ ਰਾਣਾ ਆ ਰਿਹਾ, ਰਾਣਾ ਆ ਰਿਹਾ। ਜਿੱਦਣ ਭਾਊ ਦੀ ਸੀਟ ਅਨਾਉਂਸ ਹੋ ਗਈ, ਉਦਣ ਹੀ ਇਹ ਪੂਛਾਂ ਚੁੱਕ ਕੇ ਵੱਡੇ ਬਹਾਦਰ ਬੰਦੇ ਤਿੱਤਰ ਬਿੱਤਰ ਹੋ ਗਏ। ਤੇ ਦੂਜੇ ਪਾਸੇ ਜਿਹੜਾ ਅਕਾਲੀਆਂ ਦਾ ਕੁੱਤਾ ਚਾਉਂ ਚਾਉਂ ਕਰਦਾ, ਮਾਲਕਾਂ ਤੋਂ ਹੁਣ ਗਾਲਾਂ ਪੈਂਦੀਆਂ ਜਦੋਂ ਮਾਲਕਾਂ ਨੂੰ ਵੀ ਤੇ ਮਾਲਕਾਂ ਤੋਂ ਇਹਨੂੰ ਵੀ ਪੈਂਦੀਆਂ ਵੀ ਤੂੰ ਜ਼ਬਾਨ ਘੱਟ ਵਾ, ਤੇ ਫਿਰ ਵੀ ਉਹ ਚਾਉਂ ਚਾਉਂ ਕਰਦਾ, ਕਿਉਂਕਿ ਕੁੱਤਾ ਜੋ ਹੋਇਆ ਜ਼ਬਾਨ ਵਾਹੁਣੀ ਆ। ਉਹ ਹੁਣ ਮਾਲਕਾਂ ਦੇ ਹਿੱਸੇ ਦੀਆਂ ਲਾਹਨਤਾਂ ਲੈਣ ਲਈ ਮੈਦਾਨ 'ਚ ਆਇਆ। ਉਹ ਵੀ ਇਸ ਕਰਕੇ ਲਿਆਂਦਾ ਗਿਆ ਕਿਉਂਕਿ ਮਜੀਠੀਏ ਹੋਣਾਂ ਨੇ ਪੂਛ ਚੱਡਿਆਂ 'ਚ ਲੈ ਕੇ ਇੱਥੋਂ ਭੱਜ ਲਿਆ ਤੇ ਵਲਟੋਹੇ ਨੂੰ ਅੱਗੇ ਕਰਤਾ ਵੀ ਹੁਣ ਮਾਲਕਾਂ ਨੂੰ ਖਤਰਾ ਪੈ ਗਿਆ ਤੇ ਵਲਟੋਹਾ ਸਾਹਿਬ ਕਰੋ ਕਿਰਪਾ। ਤੇ ਫਿਰ ਵਫਾਦਾਰ ਜਿਹੜੇ ਬੰਦੇ ਹੁੰਦੇ ਉਹਨਾਂ ਫਿਰ, ਵਫਾਦਾਰ ਬੰਦੇ ਤੇ ਕਾਹਨੂੰ ਕੁੱਤੇ ਹੁੰਦੇ, ਉਹਨਾਂ ਫਿਰ ਅੱਗੇ ਤੇ ਹੋਣਾ ਹੀ ਆ ਡਾਂਗਾਂ ਖਾਣ ਲਈ ਵੀ ਮਾਲਕ ਦਾ ਨੁਕਸਾਨ ਨਾ ਹੋਵੇ, ਹੁਣ ਵਾਰੀ ਸਾਡੀ ਆ, ਹਿਫਾਜ਼ਤ ਕਰੀਏ। ਉਹ ਕੰਮ ਵਲਟੋਹੇ ਦਾ ਬਣਿਆ। ਸੋ ਜੇ ਇਹਨਾਂ ਜ਼ਬਾਨ ਮੂੰਹ 'ਚ ਨਾ ਪਾਈ, ਵਾਰ-ਵਾਰ ਭਾਊ ਬਾਰੇ ਬੋਲਿਆ ਤੇ ਅਸੀਂ ਇਹਦਾ ਜਵਾਬ ਬੜਾ ਤਿੱਖਾ ਦੇਵਾਂਗੇ। ਅੱਜ ਜਵਾਬ ਇੰਨਾ ਹੀ ਦੇਣਾ, ਗਾਂਹ ਸਾਡੇ ਕੋਲ ਸਮਾਂ ਨਹੀਂ ਹੈਗਾ ਵੀ ਅਸੀਂ ਖਰਾਬ ਕਰੀਏ ਇਹਨਾਂ ਲਈ। ਅਸੀਂ ਆਪਣਾ ਸਹੀ ਤਰੀਕੇ ਨਾਲ ਪ੍ਰਚਾਰ ਕਰਨਾ ਕਿ ਅਸੀਂ ਆਪਦਾ ਰਹਿੰਦਾ ਪ੍ਰਚਾਰ ਜਿਹੜਾ ਵਾ, ਅਗਲਾ ਮਾਹੌਲ ਕੀ ਸਿਰਜਣਾ, ਅਸੀਂ ਕਿਹੜੀ ਸਿਆਸਤ ਪੰਜਾਬ ਨੂੰ ਦਈਏ ਜਿਹੜੇ ਲੋਕ ਇਸ ਖਾਂਦੇ ਮਾਹੌਲ 'ਚ ਜਿਹੜੀਆਂ ਜੁੱਤੀਆਂ ਖਾਈ ਜਾਂਦੇ ਨੇ, ਇਸ ਮਾਹੌਲ ਤੋਂ ਬਾਹਰ ਆ ਸਕਣ। ਸਾਡੇ ਇਹਨਾਂ ਲੀਡਰਾਂ ਨੂੰ ਬੇਨਤੀ ਆ, ਬੱਸ ਕਰੋ, ਆਪਦੀਆਂ ਪ੍ਰਾਪਤੀਆਂ ਗਿਣਾ ਲਓ ਤੇ ਆਉਣ ਵਾਲੇ ਸਮੇਂ ਦੀਆਂ ਪ੍ਰਾਪਤੀਆਂ ਦੱਸ ਦਿਓ ਕੀ ਕਰੋਗੇ। ਅਸੀਂ ਤੁਹਾਨੂੰ ਪ੍ਰਾਪਤੀਆਂ ਦੱਸਦੇ ਅਸੀਂ ਕੀ ਕਰਾਂਗੇ। ਅਸੀਂ ਖਾਲਸਾ ਵਹੀਰ ਰਾਹੀਂ ਨਸ਼ੇ ਛਡਾਏ ਸੀ, ਨਸ਼ੇ ਛਡਾਵਾਂਗੇ। ਅਸੀਂ ਪੰਥਕ ਪੰਚਾਇਤਾਂ ਦੀ ਗੱਲ ਕਰਦੇ ਹਾਂ ਪਾਤਸ਼ਾਹੀ ਦਾਅਵੇ ਨਾਲ, ਤੇ ਅਸੀਂ ਪਾਤਸ਼ਾਹੀ ਦਾਅਵੇ ਵਾਲੀਆਂ ਪੰਚਾਇਤਾਂ ਲੈ ਕੇ ਆਵਾਂਗੇ। ਜਿਹੜੀਆਂ ਨਿੱਕੇ ਮੋਟੇ ਮਸਲਿਆਂ ਰਾਹੀਂ ਤੁਸੀਂ ਸਿਆਸਤਾਂ ਕਰਦੇ ਜੇ, ਲੋਕਾਂ ਨੂੰ ਧੱਕੇ ਖਵਾਉਂਦੇ, ਲੱਖਾਂ ਰੁਪਈਆ ਥਾਣਿਆਂ 'ਚ ਉਜਾੜਦੇ ਜੇ, ਅਸੀਂ ਉਹ ਉਹਨਾਂ ਦੇ ਜੇਬਾਂ 'ਚ ਬਚਾ ਕੇ ਵਾਪਸ ਉਹਨਾਂ ਦੀਆਂ ਜੇਬਾਂ 'ਚ ਪਾਵਾਂਗੇ। ਧੀ ਭੈਣ ਦਾ ਤਲਾਕ ਜਿਹੜਾ ਥਾਣੇ ਕਚਹਿਰੀ 'ਚ ਹੁੰਦਾ, ਪਹਿਲੀ ਗੱਲ ਤੇ ਕਿਸੇ ਪਿੰਡ ਦੇ ਵਿੱਚ ਤਲਾਕ ਅਸੀਂ ਹੋਣ ਨਹੀਂ ਦੇਵਾਂਗੇ। ਜਿਹੜੀ ਧੀ ਭੈਣ ਉੱਥੇ ਗੁਰੂ ਸਾਹਿਬ ਅੱਗੇ ਹਾਜ਼ਰ ਹੋ ਕੇ ਫੇਰੇ ਲੈ ਲੈਂਦੀ ਆ, ਉਹ ਗੁਰੂ ਸਾਹਿਬ ਅੱਗੇ ਜਵਾਬਦੇਹ ਹੋਵੇ ਤੇ ਜੇ ਤਲਾਕ ਲੈਣਾ ਤੇ ਉੱਥੇ ਹੀ ਉਹ ਫੇਰੇ ਲੈ ਕੇ ਵੇਖ ਲੇ ਦੁਬਾਰਾ ਪੁੱਠੇ ਪੈਰੀਂ ਵੀ ਮੇਰਾ ਤਲਾਕ ਹੁਣ ਜੇ ਮੈਂ ਸਿੱਧੇ ਪੈਰੀਂ ਪਹਿਲਾਂ ਲਿਆ ਤੇ ਹੁਣ ਮੈਂ ਪੁੱਠੇ ਪੈਰੀਂ ਲੈ ਕੇ, ਜੇ ਗੁਰੂ ਆਗਿਆ ਦਿੰਦਾ ਤੇ ਉਹ ਲੈ ਕੇ ਵੇਖ ਲਏ, ਉਹਦਾ ਤਲਾਕ ਅਸੀਂ ਹੋਣ ਦੇਵਾਂਗੇ। ਅਸੀਂ ਐਵੇਂ ਦੀ ਕੋਈ ਪੰਜਾਬ ਦੇ ਵਿੱਚ ਇੱਕ ਪੱਛਮੀ ਸੱਭਿਅਤਾ ਤੋਂ ਵੱਖਰੀ ਰਾਜਨੀਤੀ ਪਾਤਸ਼ਾਹੀ ਦਾਅਵੇ ਵਾਲੀ ਅਸੀਂ ਪੈਦਾ ਕਰਾਂਗੇ, ਜਿਹੜੀ ਲੋਕਾਂ ਦੇ ਵਿੱਚ ਸਕੂਨ ਲੈ ਕੇ ਆਵੇ, ਨਾ ਕਿ ਆਹ ਤੁਹਾਡੀ ਜਿਹੜੀ ਕਾਂਗਰਸ ਦੀ 47 ਤੋਂ ਪਹਿਲਾਂ ਦੀ ਲਿਆਂਦੀ ਹੋਈ ਰਾਜਨੀਤੀ ਅਜੇ ਤੱਕ ਚੱਲੀ ਜਾਂਦੀ ਹੈ, ਜਿਹੜੀ ਵਰਲਡ ਦੇ ਵਿੱਚ ਕੰਟਰੋਲ ਕਰਨ ਲਈ ਬਣਾਈ ਗਈ ਸੀ। ਤੁਸੀਂ ਉਹੀ ਬਿਊਰੋਕ੍ਰੇਸੀ ਨੂੰ ਪੰਜਾਬ ਦੇ ਵਿੱਚ ਲਾਗੂ ਕਰਤਾ, ਅੱਜ ਲੋਕ ਤਰਾਹ ਤਰਾਹ ਕਰਕੇ ਮਰ ਰਹੇ ਆ। ਅਸੀਂ ਇਸ ਚੀਜ਼ ਤੋਂ ਪੂਰੀ ਨਿਜਾਤ ਦੇਣ ਦੀ ਕੋਸ਼ਿਸ਼ ਕਰਾਂਗੇ। ਸੰਸਾਰ ਭਰ ਦੀ ਇੱਕ ਵੱਖਰੀ ਰਾਜਨੀਤੀ ਅਸੀਂ ਸਿਰਜਣਾ ਚਾਹਾਂਗੇ ਕਿ ਜਿਹੜੀ ਇੱਕ ਆਈਡੀਓਲੋਜੀ ਤੈਅ ਕਰਦੀ ਹੋਵੇ ਵੀ ਲੋਕਾਂ ਦੀ ਜ਼ਿੰਦਗੀ 'ਚ ਸਕੂਨ ਲੈ ਕੇ ਆਉਂਦੀ ਹੋਵੇ, ਅਸੀਂ ਇਹੋ ਜਿਹੀ ਰਾਜਨੀਤੀ ਦੀ ਤਿਆਰੀ ਕਰਾਂਗੇ। ਸੋ ਸਾਡੀ ਤੁਹਾਨੂੰ ਬੇਨਤੀ ਆ, ਆਪਦੀ ਜ਼ੁਬਾਨ ਨੂੰ ਲਗਾਮ ਦੇ ਲਓ, ਨਹੀਂ ਅਸੀਂ ਭੈੜੀ ਕਰਾਂਗੇ। ਡਰ ਡੁਰ ਅੱਜ ਕੱਲ੍ਹ ਚੱਕਿਆ ਪਿਆ, ਡਰ ਡੁਰ ਕੋਈ ਨਹੀਂ ਰੱਖਦਾ। ਤੁਹਾਨੂੰ ਗਲੀ ਦੇ ਕੱਖ ਦੀ ਵੀ ਲੋੜ ਆ ਗਾਂਹ ਆਉਣ ਵਾਲੀ ਰਾਜਨੀਤੀ 'ਚ, ਕਿਉਂਕਿ ਗਲੀ ਦਾ ਕੱਖ ਵੀ ਭਾਂਬੜ ਮਚਾਉਂਦਾ। ਜੇ ਗਾਂਹ ਰਾਜਨੀਤੀ ਕਰਨੀ ਆ, ਆਪਦੀ ਜ਼ੁਬਾਨ ਨੂੰ ਕੰਟਰੋਲ ਕਰ ਲਿਆ ਜੇ। ਸਿੱਧੀ ਇੱਕੋ ਵਾਰੀ ਕਹਿਣੀ ਹੈ, ਦੂਜੀ ਵਾਰੀ ਅਸੀਂ ਕਹਿਣਾ ਨਹੀਂ। ਅਸੀਂ ਆਪਣਾ ਹੁਣ ਕੰਮ ਕਰਨਾ। ਹੁਣ ਗੱਲ ਆਉਂਦੀ ਆ ਵੀ ਅਸੀਂ ਇਲੈਕਸ਼ਨਾਂ ਕਿਵੇਂ ਲੜਨੀਆਂ। ਸਾਡੇ ਵਰਕਰਾਂ ਨੂੰ ਬੇਨਤੀ, ਜਿਹੜੇ ਪਿੰਡਾਂ ਦੇ ਵਿੱਚ ਇਸ ਟਾਈਮ ਮੌਜੂਦ ਨੇ, ਸਾਰਿਆਂ ਕੋਲ ਹੋ ਸਕਦਾ ਭਾਈ ਸਾਹਿਬ ਦੇ ਮਾਤਾ ਪਿਤਾ ਨਾ ਪਹੁੰਚ ਸਕਣ, ਕਿਉਂਕਿ ਪਿੰਡ ਬਹੁਤ ਜ਼ਿਆਦਾ ਨੇ, ਨੌ ਹਲਕੇ ਨੇ, 200 ਪਿੰਡ ਜੀਰੇ 'ਚ ਹੀ ਆਉਂਦਾ, ਤੇ ਜੇ ਨੌ ਹਲਕਿਆਂ ਦਾ ਪਿੰਡ 200 ਦੇ ਹਿਸਾਬ ਨਾਲ ਗਿਣ ਲਈਏ ਤੇ 1800 ਪਿੰਡ ਬਣਦਾ, 1800 ਪਿੰਡ ਵਿੱਚ ਨਹੀਂ ਪਹੁੰਚਿਆ ਜਾਂਦਾ। ਜੇ 1800 ਤੋਂ ਘਟਾ ਕੇ ਤੁਸੀਂ 1500 ਵੀ ਗਿਣ ਲਓ, ਕਿਸੇ ਕੋਲ 150 ਵੀ ਹੋਵੇ ਦੁਆਬੇ ਏਰੀਏ 'ਚ, ਤੇ ਜਿਹੜੇ ਹਲਕੇ ਪੈਂਦੇ ਸਾਡੇ ਨਾਲ ਸੁਲਤਾਨਪੁਰ ਤੇ ਕਪੂਰਥਲਾ, ਪਰ ਅਸੀਂ ਨਹੀਂ ਕਵਰ ਕਰ ਪਾਵਾਂਗੇ। ਸੋ ਜਿੱਥੇ ਜਿੱਥੇ ਆਵਾਜ਼ ਪਹੁੰਚਣੀ, ਸੋਸ਼ਲ ਮੀਡੀਆ ਨਾਲ ਪਹੁੰਚਣੀ ਆ, ਬੈਨਰਾਂ ਰਾਹੀਂ ਜ਼ਰੂਰ ਪਹੁੰਚੂਗੀ, ਪੋਸਟਰਾਂ ਰਾਹੀਂ ਪਹੁੰਚੂਗੀ। ਤੁਸੀਂ ਆਪਣੀ ਜ਼ਮੀਰ ਤੋਂ ਕੰਮ ਲੈ ਕੇ ਇਹ ਵੋਟ ਪੋਲ ਕਰਨੀ ਆ ਤੇ ਭਾਊ ਦੇ ਹੱਕ 'ਚ ਜਦੋਂ ਵੋਟ ਪੋਲ ਕਰਨੀ ਆ, ਚੋਰਾਂ ਵਾਂਗ ਨਹੀਂ ਕਰਨੀ ਵੀ ਮੈਂ ਚੋਰੀ ਛਿਪੇ ਪਾ ਆਇਆ। ਗੱਜ ਕੇ ਵੱਜ ਕੇ ਇਹ ਵੋਟ ਪੋਲ ਕਰਨੀ ਤੇ ਬਾਹਰ ਆ ਕੇ ਫਤਿਹ ਦਾ ਜੈਕਾਰਾ ਗਜਾਉਣਾ, ਤਾਂ ਜੋ ਮੋਹਰ ਲੱਗ ਜੇ ਵੀ ਅਸੀਂ ਵੋਟ ਪਾ ਆਏ ਆ। ਨਹੀਂ ਤੇ ਜਿਹੜਾ EVM system ਆ, ਆਪਾਂ ਹਰ ਵਾਰ ਚੀਕਾਂ ਮਾਰਦੇ, ਸਾਡੇ ਬੰਦੇ ਹਾਰ ਜਾਂਦੇ ਆ। ਹੋ ਸਕਦਾ ਟੱਕਰ ਇੰਨੀ ਕੁ ਕਲੋਜ਼ ਵਿਖਾ ਦੇਣ ਸਾਨੂੰ, 1000 1500 ਵੋਟ ਤੇ ਹਾਰਦਾ ਵਿਖਾ ਦੇਣ ਤੇ ਕਹਿ ਦੇਣ ਵੀ ਯਾਰ ਟੱਕਰ ਬਹੁਤ ਹੋਈ ਆ, ਵੋਟਾਂ ਬੜੀਆਂ ਸੀ। ਫਿਰ ਸਾਡੇ ਮਨ 'ਚ ਵੀ ਇਹ ਰਹਿਣਾ ਜੇ ਵੋਟਾਂ ਤੇ ਬੜੀਆਂ ਪਈਆਂ, ਪਰ ਅਸੀਂ ਲਾਗੇ ਜਾ ਕੇ ਹਾਰ ਗਏ। ਅਸੀਂ ਇਸ ਟਾਈਮ ਹਾਰ ਨਹੀਂ ਰਹੇ, ਅਸੀਂ ਲੀਡ ਤੇ ਬੈਠੇ ਆ, ਘੱਟੋ ਘੱਟ 3-4 ਲੱਖ ਦੀ ਲੀਡ ਤੇ। ਸੋ ਸਾਨੂੰ ਇਹ ਗੱਲ ਸਮਝਣੀ ਪਊ, ਸੱਚ ਬੋਲਣਾ ਪਊ। ਅਸੀਂ ਕੋਈ ਚੋਰਾਂ ਦੇ ਪੁੱਤ ਨਹੀਂ ਇਹਨਾਂ ਵਾਂਗੂ ਵੀ ਅੰਬੇਦਕਰ ਦੇ ਸੰਵਿਧਾਨ 'ਚ ਜਿਹੜੇ ਆ ਕੇ ਪਲ ਗਏ ਆ। ਸੰਵਿਧਾਨ ਤੇ ਸੋਹਣਾ ਲਿਖਿਆ ਸੀ, ਪਰ ਆ ਚੋਰ ਜਿੰਨੇ ਉਹਦੇ ਸੰਵਿਧਾਨ 'ਚ ਆ ਕੇ ਪਲ ਗਏ ਸੀ, ਇਹਨਾਂ ਵਰਗੇ ਚੋਰ ਨਹੀਂ। ਅਸੀਂ ਖਾਲਸਾਈ ਸੰਵਿਧਾਨ ਦੇ ਖਾਲਸੇ ਸੱਚੇ ਪੁੱਤਰ ਆ। ਗੁਰੂ ਸਾਹਿਬ ਦੇ ਘਰੋਂ ਅਰਦਾਸ ਕੀਤੀ ਹੈ ਤੇ ਅਰਦਾਸ ਕਰਕੇ ਤੁਰੇ ਆ। ਸੱਚ ਬੋਲਣਾ, ਸੱਚ ਦੀ ਰਾਜਨੀਤੀ ਦਾ ਅਸੀਂ ਪਹਿਰਾ ਦੇਣਾ।
ਸੋ ਜਿਹਨੇ ਵੋਟ ਪਾਉਣੀ ਭਾਈ, ਆਪਣੀ ਵੋਟ ਗੱਜ ਵੱਜ ਕੇ ਪਾਇਓ, ਚੋਰੀ ਛਿਪੇ ਨਾ ਪਾਇਓ। ਅੱਜ ਤੋਂ ਕਹਿਣਾ ਸ਼ੁਰੂ ਕਰ ਦਿਓ ਤੇ ਇਹਨਾਂ ਕੋਲ ਮਾਫੀ ਮੰਗ ਲਓ ਵੀ ਗਾਂਹ ਵੇਖਾਂਗੇ, ਅਜੇ ਅਸੀਂ ਅੰਮ੍ਰਿਤਪਾਲ ਵੱਲ ਵੇਖਣਾ। ਇੰਨੀਆਂ ਕੁ ਅੱਜ ਦੀਆਂ ਬੇਨਤੀਆਂ ਕਰਨੀਆਂ ਸੀ, ਨਾਲੇ ਇਹਨਾਂ ਨੂੰ ਥੋੜ੍ਹੀ ਜਿਹੀ ਅਕਲ ਦੇਣੀ ਸੀ ਵੀ ਬੰਦੇ ਬਣ ਜਾਓ, ਗਾਂਹ ਵਾਰੀ ਸਾਡੀ ਆ ਰਹੀ ਆ, ਅੰਮ੍ਰਿਤਪਾਲ ਸਿੰਘ ਨੂੰ ਅਸੀਂ ਜਿਤਾ ਕੇ ਤੋਰਨਾ। ਜਦੋਂ ਤੁਹਾਡੀ ਹੋਊਗੀ, ਤੁਹਾਨੂੰ ਗਲੀ ਦੇ ਕੱਖਾਂ ਦੀ ਵੀ ਲੋੜ ਆ, ਤੁਹਾਨੂੰ ਤੇ ਚੋਰ ਕੁੱਤੀ ਹਰ ਪਾਸੋਂ ਚਾਹੀਦੀ ਹੁੰਦੀ। ਜਦੋਂ ਤੁਹਾਨੂੰ ਚਾਹੀਦੀ ਹੋਊਗੀ, ਉਦੋਂ ਆਪਦੀ ਇਕੱਠੀ ਕਰਦੇ ਰਹੋ। ਹੁਣ ਸਾਨੂੰ ਆਪਦੇ ਖਾਲਸੇ ਪੰਥ ਦੀ ਸਾਜਣਾ ਵਾਸਤੇ ਆਪਦੇ ਸਿੰਘ ਚਾਹੀਦੇ ਆ, ਆਪਦੀ ਜ਼ਬਾਨ ਨੂੰ ਲਗਾਮ ਦੇ ਲਿਓ ਹੁਣ।